ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਸਾਡੀ ਸਿਰਫ ਸ਼ੂਟਿੰਗ ਦੌਰਾਨ ਹੀ ਨਹੀਂ, ਉਸ ਤੋਂ ਪਹਿਲਾਂ ਰਾਈਟਿੰਗ ਦੌਰਾਨ ਵੀ ਇਹਨੂੰ ਪੰਜ ਛੇ ਸਾਲ ਫਿਲਮ ਨੂੰ ਬਣਦਿਆਂ ਨੂੰ ਲੱਗੇ ਆ। ਇੰਨੀ ਲੰਮੀ ਮਿਹਨਤ ਹੈ ਸਾਡੀ। ਉਸ ਤੋਂ ਬਾਅਦ ਪੋਸਟ ਪ੍ਰੋਡਕਸ਼ਨ ਦਾ ਕੰਮ ਹੁੰਦਾ ਔਰ ਸਾਨੂੰ ਇੱਕ ਮਾਰਨਿੰਗ ਸ਼ੋਅ, ਇੱਕ ਸ਼ਾਮ ਦਾ ਸ਼ੋਅ ਮਿਲ ਜੇ। ਇੱਥੇ ਅੱਠ ਆਡੀ ਆ, ਘੱਟੋ ਘੱਟ ਇੱਕ ਆਡੀ ਦੇ ਵਿੱਚ ਸਾਰੇ ਸ਼ੋਅ ਮਿਲਣੇ ਚਾਹੀਦੇ ਆ, ਤਾਂ ਕਿ ਜਿਹੜਾ ਜਿਸ ਮੌਕੇ ਦੇ ਉੱਤੇ ਵੀ ਆਵੇ, ਉਹਨੂੰ ਸ਼ੋਅ ਵੇਖਣ ਨੂੰ ਮਿਲੇ, ਨਾ ਕਿ ਆਊਟ ਟਾਈਮ ਦੇ ਉੱਤੇ ਆ ਕੇ ਜੀ ਉਹ ਜੀ ਅੱਧਾ ਘੰਟਾ ਪਹਿਲਾਂ ਹੋ ਗਿਆ। ਇੱਕ ਪੁਰਾਣੇ ਟਾਈਮ ਵਾਂਗੂ ਮੈਨੂੰ ਇਹ ਲੱਗਦਾ ਕਿ ਸ਼ੋਅ ਟਾਈਮ ਫਿਕਸ ਹੋਣਾ ਚਾਹੀਦਾ। ਜਿਸ ਤਰ੍ਹਾਂ ਪਹਿਲਾਂ ਸੀ ਕਿ ਅ, ਦਸ ਵਜੇ ਦਾ ਸ਼ੋਅ, ਫਿਰ ਇੱਕ ਵਜੇ ਦਾ, ਫਿਰ ਚਾਰ ਵਜੇ ਦਾ, ਉਹਦਾ ਫਿਕਸ ਹੋਵੇ, ਬੰਦੇ ਨੂੰ ਪਤਾ ਮੈਂ ਸਾਢੇ ਤਿੰਨ ਵਜੇ ਗਿਆ ਤਾਂ ਮੈਂ ਚਾਰ ਵਜੇ ਜਾ ਕੇ ਫਿਲਮ ਦੇਖ ਆਉਣੀ ਹੈ। ਹੁਣ ਇੱਥੇ ਆ ਕੇ ਵੇਖੀਦਾ ਤਿੰਨ ਵੱਜ ਕੇ ਸਤਾਈ ਮਿੰਟ ਤੇ, ਨੌ ਵੱਜ ਕੇ ਗਿਆਰਾਂ ਮਿੰਟ ਤੇ, ਕੁਝ ਕੁਝ ਪਤਾ ਨਹੀਂ, ਕਮਲ ਪਿਆ ਇੱਥੇ। ਬਸ ਇਹ ਆ ਵੀ ਆਓ, ਸ਼ਾਪਿੰਗ ਕਰੋ, ਜੇ ਤੁਹਾਡਾ ਜੀਗਾ ਚੱਲ ਯਾਰ ਆਹ ਦੇਖ ਲਈ। ਇਸ ਤਰ੍ਹਾਂ ਦਾ ਮਾਹੌਲ ਨਹੀਂ ਹੋਣਾ ਚਾਹੀਦਾ। ਇਸ ਸਿਨੇਮਾ ਦੇ ਹੱਕ ਦੇ ਵਿੱਚ ਨਹੀਂ ਜਾਂਦੀ, ਕਿਉਂਕਿ ਤਨ ਮਨ ਤੇ ਧਨ ਦੇ ਨਾਲ ਅਗਲੇ ਨੇ ਫਿਲਮ ਬਣਾਈ ਹੁੰਦੀ ਆ, ਉਹਨੂੰ ਪ੍ਰੋਪਰ ਓਪਨਿੰਗ ਨਾ ਮਿਲੇ, ਪ੍ਰੋਪਰ ਸ਼ੋਅ ਨਾ ਮਿਲੇ ਤੇ ਬੰਦਾ ਕੀ ਕਰ ਸਕਦਾ? ਬਸ ਇੰਨੀ ਬੇਨਤੀ ਆ, ਪ੍ਰੋਪਰ ਸ਼ੋਅ ਮਿਲਣੇ ਚਾਹੀਦੇ ਆ ਹਰ ਫਿਲਮ।
ਵੈਸੇ ਤੁਹਾਡਾ ਕਰੈਕਟਰ ਜਿਹੜਾ ਹੈ, ਉਹ ਬਹੁਤ ਹੀ ਜ਼ਿਆਦਾ ਸਕਰੀਨ ਅਪੀਅਰੈਂਸ ਲੈਣ ਵਾਲਾ ਸੀਗਾ। ਜਦੋਂ ਵੀ ਤੁਸੀਂ ਆ ਰਹੇ ਸੀ ਨਾ, ਮਤਲਬ ਸ਼ੂਟਿੰਗ ਹੋ ਰਹੀ ਸੀ, ਤੁਸੀਂ ਖੁਦ ਵੀ ਸੁਣਿਆ, ਬਟ ਫਿਲਮ ਦੇ ਵਿੱਚ ਗੁੰਮਸੁੰਮ ਵਾਲਾ ਕਰੈਕਟਰ ਹਜੇ ਵੀ ਕੰਟੀਨਿਊ ਹੈ। ਫਿਲਮ ਤੋਂ ਬਾਅਦ ਵੀ ਕੋਈ ਫੀਲਿੰਗ?
ਅਹ ਅਸੀਂ ਜੰਡਿਆਲੇ ਤੋਂ ਹੂਟਿੰਗ ਵਾਸਤੇ ਖਾਸ ਬੰਦੇ ਬੁਲਾਏ ਸੀ ਤਾਂ ਕਿ ਪ੍ਰੋਪਰ ਟਾਈਮਿੰਗ ਦੇ ਉੱਤੇ ਹੂਟਿੰਗ ਕਰ ਲਓ।
ਮੈਂ ਅਸਲ 'ਚ ਨਾ ਮੈਂ ਇਮੋਸ਼ਨਲੀ ਬਹੁਤ ਹਰਟ ਆ। ਮੈਂ ਮਤਲਬ ਅਸੀਂ ਸਾਰਿਆਂ ਨੇ ਹਿੰਮਤ ਕਰਕੇ ਨੇ ਫਿਲਮ ਤਾਂ ਵਿਖਾ ਲੈਣ ਤੋਂ ਤੁਹਾਨੂੰ।
ਬਿਲਕੁਲ ਬਿਲਕੁਲ ਨਹੀਂ, ਮੈਂ ਮੈਂ ਉਹੀ ਕਹੂੰਗਾ ਕਿ ਅ, ਸਾਨੂੰ ਦੇਖ ਕੇ ਰਿਜੈਕਟ ਕਰੋ, ਸਾਨੂੰ ਬਿਨਾਂ ਦੇਖੇ ਰਿਜੈਕਟ ਨਾ ਕਰੋ। ਬਸ ਇਹ ਇਹ ਰਿਕੁਐਸਟ ਹੈ ਸਾਡੀ ਆਡੀਅੰਸ ਲਈ ਵੀ, ਅ, ਬਾਕੀ ਸਾਰਿਆਂ ਲਈ ਵੀ। ਅ, ਬ- ਬੜੀਆਂ ਸਾਰੀਆਂ ਚੀਜ਼ਾਂ ਇਨਵੋਲਵ ਹੁੰਦੀਆਂ ਨੇ। ਦੇਖ ਕੇ ਰਿਜੈਕਟ ਕਰ ਦੋ, ਬਿਨਾਂ ਦੇਖੇ ਰਿਜੈਕਟ ਨਾ ਕਰੋ। ਫਿਰ ਬਿਨਾਂ ਦੇਖੇ ਰਿਜੈਕਟ ਕਰਦੇ ਹੋ, ਥੋੜਾ ਦੁੱਖ ਹੁੰਦਾ।
ਮਤਲਬ ਸਾਰਿਆਂ ਨੇ ਬਹੁਤ ਅੱਛਾ, ਅਸੀਂ ਵੀ ਨਵੇਂ ਨਹੀਂਗੇ, ਸਾਰੇ ਜਣੇ ਮਿਹਨਤ ਕਰਕੇ ਆਏ ਆ, ਪਹੁੰਚੇ ਹਨਾ। ਤੇ ਜੇ ਸਾਡੀ ਫਿਲਮ ਆਡੀਅੰਸ ਤੱਕ ਪਹੁੰਚਾਉਣ ਹੀ ਨਹੀਂ ਦੇ ਰਹੇ ਤੁਸੀਂ, ਤੁਸੀਂ ਕੀ ਐਕਸਪੈਕਟ ਕਰ ਰਹੇ ਹੋ ਸਿਨੇਮਾ ਕਿਵੇਂ ਬਦਲੂਗਾ? I'm hurt emotionally, sorry.
ਵਿਸ਼ ਕਰਦੇ ਹਾਂ ਕਿ ਸਿਨੇਮਾ ਵਾਕਈ ਸਾਰੇ ਤੱਕ ਪਹੁੰਚੇ, but you did a really fantastic job, so you should be happy and proud of you. And Dolly ਜੀ, ਤੁਸੀਂ ਪਹਿਲੀ ਵਾਰੀ ਆ ਕੇ ਸਾਨੂੰ ਇਹ ਭੱਬਾ ਮਾਰ ਕੇ ਰੋਣ ਤੇ ਮਜਬੂਰ ਕਰਤਾ। ਤੁਸੀਂ ਸੀਰੀਅਸਲੀ ਬਹੁਤ ਬਿਊਟੀਫੁਲੀ ਆਪਣੇ ਇਮੋਸ਼ਨਸ ਨੂੰ ਲੈ ਕੇ ਆਏ ਹੋ।
Thank you so much. ਤੁਸੀਂ ਸਾਰੇ ਅੰਦਰ ਰੋਏ, ਅਸੀਂ ਸਾਰੇ ਬਾਹਰ ਰੋ ਰਹੇ ਹਾਂ। ਬਹੁਤ ਵੱਡੀ ਗੱਲ ਹੈ I think.
ਮੈਨੂੰ ਲੱਗਦਾ ਹੈ ਇਸ ਦੁਨੀਆ 'ਚ ਨੀਅਤ ਬਹੁਤ ਮੈਟਰ ਕਰਦੀ ਹੈ।
ਕਵਰ ਨਹੀਂ ਕਰਨਾ।
ਜਦੋਂ ਸਾਫ਼ ਨੀਅਤ ਹੋਵੇ ਨਾ, ਤਾਂ ਉਹਨੂੰ ਅੱਗੇ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਮੈਂ ਜਦੋਂ ਇੰਡਸਟਰੀ ਤੁਰੀ ਸੀ, ਮੈਨੂੰ ਬਹੁਤ ਲੋਕਾਂ ਨੇ ਕਿਹਾ ਸੀ ਇਸ ਇੰਡਸਟਰੀ 'ਚ ਇਵੇਂ ਹੁੰਦਾ, ਇਵੇਂ ਹੁੰਦਾ, ਪਰ ਇਸ ਟੀਮ 'ਚ ਪ੍ਰੋਡਿਊਸਰ ਤੋਂ ਲੈ ਕੇ ਸਪੋਰਟ ਬੁਆਏ ਤੱਕ ਹਰ ਇੱਕ ਦੀ ਨੀਅਤ ਇੰਨੀ ਸੋਹਣੀ ਸੀ, ਇੰਨੀ ਪਿਆਰੀ ਸੀ, ਇੰਨਾ ਫੈਮਲੀਅਰ ਮਾਹੌਲ ਸੀਗਾ। ਤੇ ਜੇ ਇਹੋ ਜਿਹੇ ਪ੍ਰੋਡਿਊਸਰ, ਇਹੋ ਜਿਹੇ ਡਾਇਰੈਕਟਰ ਅੱਗੇ ਨਹੀਂ ਆ ਸਕਦੇ ਨਾ, ਫਿਰ ਮੈਨੂੰ ਲੱਗਦਾ ਕਿਸੇ ਨੂੰ ਆਉਣ ਦੀ ਲੋੜ ਨਹੀਂ ਹੈ। ਮੈਨੂੰ ਇਹ ਲੱਗਦਾ ਹੈ ਕਿ ਹਰ ਇੱਕ ਕੁੜੀ ਦਾ ਸੁਪਨਾ ਹੁੰਦਾ ਹੈ ਕਿ ਉਹ ਅੱਗੇ ਆਵੇ ਐਜ਼ ਐਨ ਐਕਟਰ, ਪਰ ਉਹਨੂੰ ਉਹਦੇ ਘਰ ਦੇ ਅੱਗੇ ਨਹੀਂ ਆਉਣ ਦਿੰਦੇ। ਤੇ ਜੇ ਇਹੋ ਜਿਹੀ ਫਿਲਮਾਂ ਪ੍ਰਮੋਟ ਹੋਣਗੀਆਂ ਤੇ ਮੈਨੂੰ ਲੱਗਦਾ ਕੁੜੀਆਂ ਬਹੁਤ ਅੱਗੇ ਜਾਣਗੀਆਂ। ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਇਸ ਫਿਲਮ ਨੂੰ ਜ਼ਰੂਰ ਦੇਖੋ ਤੇ ਜ਼ਰੂਰ ਪ੍ਰਮੋਟ ਕਰੋ। ਤੇ ਅਸੀਂ ਨਵੇਂ ਚਿਹਰੇ ਨਹੀਂ ਆ, ਸਾਰੇ ਜਾਣੇ ਬਹੁਤ ਮਿਹਨਤ ਨਾਲ ਆਏ ਨੇ ਤੇ ਬਹੁਤ ਸੋਹਣੇ ਕਲਾਕਾਰ ਨੇ। ਤੁਸੀਂ ਹੁੰਗਾਰਾ ਭਰੋਗੇ ਤੇ ਅਸੀਂ ਅੱਗੇ ਵਧਾਂਗੇ। Thank you.
You look so beautiful on the screen. Uh, eventually, uh, precisely ਤੁਹਾਡਾ ਜਿਹੜਾ ਕਰੈਕਟਰ ਸੀ, ਉਹ ਇਮੋਸ਼ਨਲੀ ਮੈਨੂੰ ਲੱਗਦਾ ਹਰ ਕੁੜੀ ਨਾਲ ਟੱਚ ਰਿਹਾ ਸੀਗਾ, ਬਟ ਤੁਹਾਡਾ ਜਦੋਂ ਲਾਈਫ ਪਾਰਟਨਰ ਗਿਆ ਜਦੋਂ ਤੁਹਾਡਾ ਕਰੈਕਟਰ ਸੀ, ਜਦੋਂ ਉਹਨਾਂ ਦੇ ਮਕਸਦ ਜ਼ਿੰਦਗੀ ਦੇ ਹੋਰ ਹੋ ਜਾਂਦੇ ਨੇ, ਸੋ that emotion ਤੁਹਾਨੂੰ ਕਿੱਦਾਂ ਕਨੈਕਟ ਕਰਦੇ ਨੇ and now how you feeling right now?
Honestly ਮੈਂ ਦੱਸਾਂ, ਸਭ ਤੋਂ ਪਹਿਲੀ ਗੱਲ ਤਾਂ ਹੈਗੀ ਹੈ ਕਿ ਮੈਨੂੰ ਇਸ ਗੱਲ ਤੋਂ ਹੀ ਬਹੁਤ ਮਾੜਾ ਲੱਗ ਰਿਹਾ ਕਿ ਆਪਣੇ ਕੋਲ ਸ਼ੋਜ਼ ਨਹੀਂ ਹੈਗੇ ਐਂਡ ਸਿਨੇਮਾ ਚੰਗੇ ਤਰੀਕੇ ਨਾਲ ਪ੍ਰਮੋਟ ਹੀ ਨਹੀਂ ਹੋ ਪਾ ਰਿਹਾ। ਐਂਡ ਜਦੋਂ ਚੰਗੀ ਫਿਲਮਾਂ ਬਣਦੀਆਂ, ਜੇ ਮੈਂ ਆਪਣੇ ਵੈਸੇ ਗੱਲ ਕਰਾਂ, ਔਰ ਜਦੋਂ ਦੀ ਮੈਂ ਸ਼ੁਰੂ ਕੀਤਾ ਕੰਮ, ਜਦੋਂ ਦੀ ਮੈਂ ਫਿਲਮਾਂ ਕਰ ਰਹੀ ਹਾਂ, I think after ਅਰਦਾਸ ਮੈਂ ਆਹ ਚੀਜ਼ ਫੀਲ ਕੀਤੀ ਹੈ ਕਿ ਮੈਂ ਇੰਨਾ ਪ੍ਰਾਊਡ ਫੀਲ ਕਰ ਰਹੀ ਹਾਂ ਕਿ ਮੈਂ ਇਸ ਫਿਲਮ ਦਾ ਪਾਰਟ ਹਾਂ। ਜਦੋਂ ਮੈਨੂੰ ਹੈਪੀ ਜੀ ਨੇ ਦੱਸਿਆ ਸੀਗਾ ਕਿ ਆ ਮੈਂ ਰੋਲ ਤੁਹਾਡੇ ਲਈ ਲਿਖਿਆ ਹੈ, ਕਿਉਂਕਿ ਕੋਈ ਵੀ ਕੁੜੀ ਸੁਣੂਗੀ ਤਾਂ ਕਹੂਗੀ, ਅੱਛਾ, ਮੇਰੇ ਤਾਂ ਦੋ ਹੀ ਸੀਨ ਹੈਗੇ ਆ, ਬਟ ਉਹ ਕਿੰਨੇ ਇੰਪੈਕਟਫੁਲ ਆ ਤੇ ਉਹ ਸਟੋਰੀ ਥਰੂ ਆਊਟ, ਕਿਉਂਕਿ ਮੈਨੂੰ ਜ਼ਿਆਦਾ ਮੈਟਰ ਕਰ ਰਿਹਾ ਸੀਗਾ ਕਿ ਸਬਜੈਕਟ ਕਿੰਨਾ ਸੋਲਿਡ ਹੈ ਐਂਡ ਜਿੰਨਾ ਸਬਜੈਕਟ the writing, direction, execution ਜਿਸ ਤਰੀਕੇ ਨਾਲ ਹੋਇਆ ਹੈ, ਮੈਂ ਕਹਿੰਦੀ ਆ ਕਿ ਇਹੋ ਜਿਹੀਆਂ ਫਿਲਮਾਂ ਬਹੁਤ ਜ਼ਿਆਦਾ ਸਪੋਰਟ ਕਰਨੀਆਂ ਚਾਹੀਦੀਆਂ ਸਾਨੂੰ। ਐਂਡ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਯਾਰ ਕਿ ਮੈਂ ਇਸ ਫਿਲਮ ਦਾ ਪਾਰਟ ਹਾਂ and I I feel that you know Manpreet, ਕਵੀ, ਤਨਵੀਰ, ਇੱਕ ਇੱਕ ਕੈਰੈਕਟਰ ਇੰਨਾ ਸੋਹਣਾ ਕੰਮ ਕੀਤਾ ਹੈ। ਮਤਲਬ ਮੈਨੂੰ ਲੱਗਦਾ ਹੈ ਕਿ ਮੈਂ- ਮਤਲਬ ਕਾਸ਼ ਮੈਨੂੰ ਵੀ ਇਹੋ ਜਿਹਾ ਕੈਰੈਕਟਰ ਮਿਲਦਾ। ਮੈਂ ਜੋ ਕਰ ਰਹੀ ਹਾਂ, ਮੈਂ ਉਹਦੇ 'ਚ ਵੀ ਖੁਸ਼ ਹਾਂ, ਪਰ ਮੈਂ ਹੋਰ ਇਹੋ ਜਿਹੀਆਂ ਫਿਲਮਾਂ ਨੂੰ ਸਪੋਰਟ ਕਰਕੇ ਚਾਹੁੰਦੀ ਹਾਂ ਕਿ ਇਹੋ ਜਿਹੀਆਂ ਫਿਲਮਾਂ ਬਣਦੀਆਂ ਰਹਿਣ। ਐਂਡ ਜਿਵੇਂ ਹੈਪੀ ਜੀ ਨੇ, ਆਸ਼ੂ ਜੀ ਨੇ, ਸਾਡੇ ਪ੍ਰੋਡਿਊਸਰਸ ਨੇ, ਅ, ਜਤਿਨ, ਸਮਰ ਜੋ ਸਾਡੀ ਡਾਇਰੈਕਸ਼ਨ ਟੀਮ ਆ, ਕਦੋਂ ਦੇ ਲੱਗੇ ਹੋਏ ਆ ਯਾਰ। ਐਂਡ ਇੰਨੇ ਟਾਈਮ ਦੀ ਮਿਹਨਤ, ਜਦੋਂ ਆ ਆਖਰੀ ਦਿਨਾਂ 'ਚ ਆ ਸਾਰਾ ਕੁਝ ਹੁੰਦਾ ਹੈ ਨਾ, it's not easy. ਲੇਕਿਨ ਫਿਰ ਵੀ ਅੱਜ ਸਾਰੇ ਜਾਣੇ ਆਪਣੇ ਆਪ ਨੂੰ ਪੱਕਾ ਕਰਕੇ ਇੱਥੇ ਖੜੇ ਆ। ਸਾਨੂੰ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ thank you ਆ ਕਿ ਮੀਡੀਆ ਸਾਨੂੰ ਸਪੋਰਟ ਕਰ ਰਹੀ ਆ। ਮੀਡੀਆ ਨੂੰ ਫਿਲਮ ਦੇਖ ਕਰ ਇਹ ਨਹੀਂ ਹੈਗਾ ਕਿ ਅਸੀਂ ਤੁਹਾਡੇ ਤੋਂ ਬੁਲਵਾ ਰਹੇ ਆ। ਤੁਸੀਂ ਆਪ ਫਿਲਮ ਦੇਖੀ ਆ, ਤੁਸੀਂ ਆਪ ਉਹਦਾ ਰਿਵਿਊ ਦਿੱਤਾ ਐਂਡ ਕੋਈ ਪ੍ਰੈਸ਼ਰ ਨਹੀਂ ਹੈਗਾ। ਐਂਡ ਸਾਰਿਆਂ ਦੀ ਸ਼ਕਲਾਂ ਤੋਂ ਨਾ ਪਤਾ ਲੱਗ ਜਾਂਦਾ ਕਿ ਸੱਚ ਕੀ ਹੈ ਤੇ ਝੂਠ ਕੀ ਹੈ।
ਮੈਂ ਜਦੋਂ ਪ੍ਰੀਮੀਅਰ ਤੋਂ ਬਾਹਰ ਨਿਕਲਦੀ ਹਾਂ, ਮੈਂ ਤਾਂ ਭੱਜ ਜਾਂਦੀ ਹਾਂ ਕਿ ਮੈਨੂੰ ਝੂਠ ਨਾ ਬੋਲਣਾ ਪੈ ਜੇ। ਪਰ ਅੱਜ ਮੈਂ ਇੱਥੇ ਰੋਡੇ ਕਾਲਜ ਦੀ ਟੀ-ਸ਼ਰਟ ਪਾ ਕੇ ਖੜੀ ਹਾਂ ਬਹੁਤ ਪ੍ਰਾਊਡਲੀ ਕਿ ਮੈਂ ਇਸ ਫਿਲਮ ਦਾ ਪਾਰਟ ਹਾਂ, ਐਂਡ I really want ਕਿ ਆਹ ਫਿਲਮ ਬਹੁਤ ਵਧੀਆ ਕੰਮ ਕਰੇ, ਕਿਉਂਕਿ ਇਹ ਵਧੀਆ ਕੰਮ ਕਰੂਗੀ ਤਾਂ ਹੀ ਹੋਰ ਸਿਨੇਮਾ ਆਊਗਾ, ਤਾਂ ਹੀ ਸਾਡੇ ਪ੍ਰੋਡਿਊਸਰ ਫਿਰ ਬਣਾਉਣਗੇ ਰੋਡੇ ਕਾਲਜ ਟੂ।
ਸੰਦੀਪ ਵੀਰੇ, ਤੁਸੀਂ ਲੈਫਟ ਹੈਗੇ ਹੋ ਤੁਸੀਂ ਨਾ ਆ ਤੁਹਾਨੂੰ ਦੇਖ ਕੇ ਮੈਂ ਹੁਣੇ ਰਿਵਿਊ ਵੀ ਲੈ ਰਹੀ ਸੀ ਤਾਂ ਬੜੇ ਜਣੇ ਕਹਿੰਦੇ ਕਿ ਮੈਂ ਕਿਹਾ ਕਿਹੜੇ ਕਿਹੜੇ ਐਲੀਮੈਂਟਸ ਕਿਹਨਾਂ ਕਿਹਨਾਂ ਆਰਟਿਸਟ ਦੇ ਚੰਗੇ ਲੱਗੇ, ਤਾਂ ਕਹਿ ਰਹੇ ਸੀ ਕਿ ਤੁਸੀਂ ਸਕਰੀਨ ਤੇ ਜਦੋਂ ਆ ਰਹੇ ਸੀ, ਕੁਝ ਨਿਊ ਇਮੋਸ਼ਨ ਐਡ ਹੁੰਦਾ ਸੀ ਐਂਡ manav vij ਭਾਜੀ ਜਦੋਂ ਆ ਰਹੇ ਸੀ, ਉਹਨਾਂ ਨੇ ਮਿਲ ਕੇ ਕੰਮ ਕੀਤਾ।
ਹਾਂਜੀ ਹਾਂਜੀ ਹਾਂਜੀ
ਫੇਸ ਤੇ ਸਾਇਰਾ ਤੇ ਸਮਾਈਲਾਂ ਨੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਫਿਲਮ ਜਿਹਨਾਂ ਨੇ ਦੇਖਿਆ ਉਹਨਾਂ ਨੂੰ ਪਸੰਦ ਆਈ ਹੈ, ਬਟ ਅੰਦਰ ਜੋ ਚੱਲ ਰਿਹਾ ਹੈ ਔਰ ਫਿਲਮ ਦੇਖਣ ਤੋਂ ਬਾਅਦ ਤੁਸੀਂ ਇਸ ਕਰੈਕਟਰ ਨੂੰ ਇਮੋਸ਼ਨ ਲੈ ਕੇ ਬਾਹਰ ਆਏ ਹੋ, ਤਾਂ ਤੁਹਾਡੇ ਪੁਆਇੰਟ ਆਫ View ਵਾਲੀ ਇਮੋਸ਼ਨ ਜਾਨਣਾ ਚਾਹਾਂਗੀ।
ਜੀ। ਇਮੋਸ਼ਨਸ ਇੱਕ ਐਕਟਰ ਵਾਸਤੇ ਸਭ ਤੋਂ ਅਹ, ਵੱਡੀ ਖੁਰਾਕ ਹੁੰਦੀ ਹੈ ਐਪਰੀਸੀਏਸ਼ਨ। ਐਪਰੀਸੀਏਸ਼ਨ ਜਦੋਂ ਮਿਲਦੀ ਆ ਤਾਂ ਬਹੁਤ ਵਧੀਆ ਲੱਗਦਾ, ਤੇ ਬਟ ਇਹ ਐਪਰੀਸੀਏਸ਼ਨ ਉਦੋਂ ਹੋਰ ਡਬਲ ਹੋ ਜਾਂਦੀ ਹੈ ਜਦੋਂ ਅ, ਸਾਨੂੰ ਪਤਾ ਹੁੰਦਾ ਕਿ ਸਾਡੇ ਪ੍ਰੋਡਿਊਸਰ ਸੇਫ ਨੇ, ਹਨਾ? ਐਟਲੀਸਟ ਉਹ ਬਹੁਤੀ ਕਮਾਈ ਨਹੀਂ ਕਰ ਰਹੇ, ਪਰ ਜੋ ਉਹਨਾਂ ਦਾ ਪੈਸਾ ਲੱਗਿਆ ਐਟਲੀਸਟ ਉਹ ਵਾਪਸ ਆ ਰਿਹਾ ਹੋਵੇ ਤਾਂ ਉਹ ਉਹ ਤੁਹਾਡੇ ਲਈ ਬੜੀ ਵੱਡੀ ਖੁਸ਼ੀ ਦੀ ਗੱਲ ਹੁੰਦੀ ਆ। ਸੋ ਤੁਸੀਂ ਕਹਿ ਰਹੇ ਹੋ ਕਿ ਮੈਂ ਚੰਗਾ ਕੰਮ ਕੀਤਾ, ਜਿੰਨੇ ਵੀ ਲੋਕੀ ਦੇਖ ਰਹੇ ਨੇ ਮੈਂ ਚੰਗਾ ਕੰਮ ਕੀਤਾ, ਉਹ ਇਹ ਕਹਿ ਰਹੇ ਨੇ, ਅ, ਪਰ ਜਿਹੜੇ ਨਹੀਂ ਦੇਖ ਰਹੇ ਮੈਂ ਉਹਨਾਂ ਨੂੰ ਹੀ ਬਾਰ-ਬਾਰ ਇਹ ਇਹ ਰਿਕੁਐਸਟ ਕਰਦਾ ਕਿ ਤੁਸੀਂ ਬੇਸ਼ੱਕ ਮੈਨੂੰ ਰਿਜੈਕਟ ਕਰ ਦਿਓ, ਪਰ ਦੇਖ ਕੇ ਰਿਜੈਕਟ ਕਰਿਓ। ਬਿਨਾਂ ਦੇਖੇ ਮੈਨੂੰ ਰਿਜੈਕਟ ਕਰੋਗੇ ਤਾਂ ਮੈਨੂੰ ਦੁੱਖ ਹੋਏਗਾ, ਅ, ਫਿਰ ਡਿਸਅਪਾਇੰਟਮੈਂਟ ਹੋਏਗੀ। ਮੈਂ ਸਾਡੇ ਪੰਜਾਬ ਨੂੰ ਜਾਣਦਾ, ਸਾਡੇ ਪੰਜਾਬ ਦੇ ਸਪਿਰਿਟ ਨੂੰ ਜਾਣਦਾ, ਅ, ਮੈਂ ਆਪ ਉਸ ਪੰਜਾਬ ਦੀ ਸਪਿਰਿਟ ਦਾ ਹਿੱਸਾ, ਤੇ ਇਸ ਕਰਕੇ ਮੈਂ ਅ, ਜਾਣਦਾ ਕਿ ਸਾਡੇ ਪੰਜਾਬੀ ਹਮੇਸ਼ਾ ਅ, ਆਪਣੇ ਗੁਰਾਂ ਦੀ ਧਰਤੀ ਹੈ ਨਾ, ਤਾਂ ਕਹਿ ਦਿੰਦੇ ਆ ਇਹ ਤਾਂ ਗਰੀਬ ਦੇ ਨਾਲ ਖੜਦੇ ਖੜਦੇ ਨੇ, ਇਹ ਤਾਂ ਅ, ਨਿਮਾਣਿਆਂ ਦਾ ਮਾਣ ਬਣਦੇ ਹੀ ਨੇ। ਤੇ ਅਸੀਂ ਨਿਮਾਣੇ ਹੋ ਕੇ ਤੁਹਾਡੇ ਦਰ ਤੇ ਆਏ ਆ, ਸੋ ਅਸੀਂ ਐਕਸਪੈਕਟ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਖੜੋਗੇ। ਦੇਖਿਓ, ਦੇਖ ਕੇ ਬੇਸ਼ੱਕ ਰਿਜੈਕਟ ਕਰ ਦਿਓ, ਸਿਰ ਮੱਥੇ ਲਵਾਂਗੇ, ਪਰ ਬਿਨਾਂ ਦੇਖੇ ਨਾ ਕਰੋ।
ਮੈਂ ਸਵਾਲ ਪੁੱਛਣਾ ਸੀਗਾ, ਜੋ ਦੀਪ ਦਾ ਕਰੈਕਟਰ ਕੀਤਾ, ਮਤਲਬ ਬਹੁਤ ਘੱਟ ਪਤਾ ਹੋਊ ਤੁਹਾਡੇ ਬੇਟੇ ਨੇ, ਤੇ ਜਦੋਂ ਤੁਸੀਂ ਉਹਨਾਂ ਤੋਂ ਕਰੈਕਟਰ ਕਰਵਾਇਆ, ਉਹ ਸੀਨ ਆਇਆ, ਇੱਕ ਫਾਦਰ ਲਈ ਕਿੰਨਾ ਕੁ ਔਖਾ ਸੀਗਾ?
ਹਾਂਜੀ। ਹਾਂ, ਸੀ ਔਖਾ। ਸੋਹਣਾ ਸਵਾਲ ਆ ਤੁਹਾਡਾ। ਤਾਂ ਸਵੇਰ ਤੋਂ ਹੀ ਨਾ ਸਾਨੂੰ ਸਾਰਿਆਂ ਨੂੰ ਹੀ ਇੱਕ ਹੌਲ ਜੇ ਪੈਣ ਲੱਗ ਗਏ ਸੀ ਵੀ ਅਸੀਂ ਇਹ ਸੀਨ ਸ਼ੂਟ ਕਰਨਾ ਹੈ ਨਾ। ਤਾਂ ਬੇਸਿਕਲੀ ਇਹੀ ਨਹੀਂ, ਜਦੋਂ ਬੱਬੂ ਦੀ ਡੈਥ ਵਾਲਾ ਸੀਨ ਸੀ ਤਾਂ ਉਹ ਵੀ ਅਸੀਂ ਮੇਰੇ ਪਿੰਡ ਦੇ ਬੰਦੇ ਸੀ, ਮੈਂ ਕਹਿੰਦਾ ਇਹ ਸੀਨ ਸ਼ੂਟ ਕਰਨਾ, ਉਹ ਕਹਿੰਦੇ ਕਰ ਲਓ ਬਾਈ, ਕਿਉਂਕਿ ਸਾਰਾ ਪਿੰਡ ਹੀ ਆਪਦਾ ਸੀ। ਤਾਂ ਜਦੋਂ ਜਾ ਕੇ ਨਾ ਅਸੀਂ ਉਹਨਾਂ ਦੇ ਸੱਥਰ ਵਿਛਾ ਲਿਆ ਘਰੇ, ਤਾਂ ਤੁਸੀਂ ਯਕੀਨ ਮੰਨੋ ਟੀਮ ਸਾਰੀ ਤਿਆਰੀ ਕਰ ਰਹੀ ਸੀ, ਤਾਂ ਮੇਰੇ ਅੰਦਰ ਇੰਨਾ ਕੁਝ ਚੱਲ ਰਿਹਾ ਸੀ। ਮੈਂ ਕਿਹਾ ਯਾਰ ਇੱਕ ਵਸਦੇ ਘਰ ਦੇ ਅੰਦਰ ਅਸੀਂ ਆ ਕੇ ਫਿਲਮ ਦੇ ਸ਼ੂਟ ਵਾਸਤੇ ਹਨਾ ਸੱਥਰ ਵਿਛਾਈ ਕਰਦੇ ਆ, ਤਾਂ ਕੀ ਇਹ ਪੋਸੀਬਲ ਆ ਵੀ ਯਾਰ ਇਹ ਅੱਜ ਮਨਾ ਕਰਨ, ਹੁਣ ਮਨਾ ਕਰਨ?
ਪਰ ਸੱਚੀ ਲੋਕਾਂ ਨੇ ਸਾਥ ਦਿੱਤਾ, ਹਨਾ, ਲੋਕਾਂ ਨੇ ਸਾਥ ਦਿੱਤਾ। ਔਰ ਸੇਮ ਉਹੀ ਜਦੋਂ ਸੀਨ ਉਹ ਕਲਾਈਮੈਕਸ ਵਾਲਾ ਸੀ, ਤਾਂ ਮੈਨੂੰ ਲੱਗਦਾ ਸਾਰੇ ਹੀ ਅਸੀਂ ਅਪਸੈਟ ਹੋ ਗਏ। ਤੁਸੀਂ ਯਕੀਨ ਮੰਨਿਓ, ਕਿਉਂਕਿ ਇਮੋਸ਼ਨਸ ਜਦੋਂ ਕਲਾ ਤੁਸੀਂ ਦਿਲ ਨਾਲ ਕਰਦੇ ਆ ਨਾ, ਇਮਾਨਦਾਰੀ ਨਾਲ ਕਰਦੇ ਆ, ਤਾਂ ਉਹ ਲੋਕਾਂ ਦੇ ਦਿਲਾਂ ਤੱਕ ਸੱਚੀ ਪਹੁੰਚਦੀ ਹੈ। ਅਸੀਂ ਇੱਥੇ ਬਹੁਤ ਸਟਰੋਂਗ ਬਲੀਵ ਕਰਦੇ ਹਾਂ। ਪਰ ਜਦੋਂ ਉਹ ਸਾਰੇ ਲੱਖੀ, ਬੱਲੂ ਮਾਸਟਰ, ਕਿਰਤਾ ਸਾਰੇ ਹਨਾ, ਉਹ ਰੋ ਰਹੇ ਸੀ ਹਨਾ, ਸਾਰੀ ਮੁਸਕਾਨ, ਮਨਪ੍ਰੀਤ, ਤੁਸੀਂ ਯਕੀਨ ਮੰਨਿਓ ਸੀਨ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਵੇਂ ਸੰਭਾਲਿਆ ਸੀ ਜਾਣਦੇ ਹਾਂ। ਬੱਲੂ ਨੂੰ ਤਾਂ ਮਤਲਬ ਉਲਟੀਆਂ ਲੱਗ ਗਈਆਂ ਸੀ ਹਨਾ, ਤਾਂ ਕਿਉਂਕਿ ਉਹ ਮਾਹੌਲ ਉਦਾਂ ਦਾ ਰਚਿਆ ਹੋਇਆ ਸੀ ਉੱਥੇ। ਤਾਂ ਸੱਚੀ ਜਿੰਨੇ ਲੋਕਾਂ ਨੇ ਦੇਖੀ ਆ, ਤੁਸੀਂ ਦੇਖੀ ਮੀਡੀਆ ਨੇ, ਸਵਾ ਸੌ ਐਕਟਰ, ਅਠਵੰਜਾ ਲੋਕੇਸ਼ਨਾਂ, ਦੋ ਹਜ਼ਾਰ ਦਾ ਜੂਨੀਅਰ ਆਰਟਿਸਟਾਂ ਦਾ ਇਕੱਠ ਹਨਾ, ਬੱਸਾਂ ਭੰਨ ਤੋੜ ਸਾੜ, ਭਰੇ ਹੋਏ ਇੰਨੇ ਨੇ ਫਰੇਮ ਹਨਾ, ਔਰ ਦੋ ਘੰਟੇ ਅੜਤਾਲੀ ਮਿੰਟ ਦੀ ਫਿਲਮ ਹਨਾ, ਉਹ ਸ਼ੂਟ ਕਰਕੇ ਪਰਦੇ ਤੇ ਲਿਆਣੀ ਹਨਾ। ਉਹ ਸੱਚੀ ਜਦੋਂ ਪਿੱਛੇ ਵੇਖਦਾ ਨਾ, ਹੁਣ ਮੈਨੂੰ ਡਰ ਲੱਗਦਾ ਹਨਾ, ਸੱਚੀ ਡਰ ਲੱਗਦਾ ਵੀ ਯਾਰ ਕਿੱਡਾ ਵੱਡਾ ਪੰਗਾ ਲਿਆ ਸੀ ਹਨਾ। ਪਰ ਜਦ ਤੁਸੀਂ ਕਲਾ ਨਾਲ ਜੁੜੇ ਹੁੰਦੇ ਆ ਤਾਂ ਤੁਸੀਂ ਇੱਕ ਵਹਿਣ 'ਚ ਬਹਿ ਵੀ ਹੁੰਦੇ ਆ ਹਨਾ, ਤਾਂ ਉਹ ਕਰ ਲਿਆ ਬਸ।
ਹੈਪੀ ਜੀ, ਪੂਰੀ ਟੀਮ ਦਾ ਟੀਮ ਵਰਕ ਬਹੁਤ ਮੈਟਰ ਕਰਦਾ ਹੈ, ਬਹੁਤ ਮਿਹਨਤ ਕੀਤਾ ਕੰਪਨੀ ਨੇ ਸਾਰੀ ਟੀਮ ਕਿਸ ਤਰ੍ਹਾਂ ਦੇਖਦੇ ਹੋ? ਹਾਲਾਂਕਿ ਫਿਲਮ ਨੂੰ ਨਹੀਂ ਮਿਲਿਆ, ਪਰ ਫਿਲਮ ਬਹੁਤ ਵਧੀਆ ਹੈ।
ਨਹੀਂ ਨਹੀਂ ਦੇਖੋ ਜੀ, ਟੀਮ ਤਾਂ ਦੇਖੋ, ਅੱਜ ਜਦੋਂ ਮੀਡੀਆ ਸਕਰੀਨਿੰਗ ਹੁੰਦੀ ਹੈ ਨਾ ਜਾਂ ਪ੍ਰੀਮੀਅਰ ਹੁੰਦਾ, ਤੇ ਜ਼ਿਆਦਾਤਰ ਕਾਸਟ ਭੰਗੜੇ ਪਾਉਂਦੀ ਆਉਂਦੀ ਆ, ਉਹਦੀਆਂ ਫੈਮਲੀਆਂ ਨੂੰ ਬੁਲਾਉਂਦੇ ਆ ਹਨਾ, ਦੋਸਤਾਂ ਨੂੰ ਬੁਲਾਉਂਦੇ ਆ, ਆ ਦਸ ਦਸ ਸੀਟਾਂ ਤੇ ਬੈਠ ਜਾਂਦੇ ਸਾਰੇ ਜਾ ਕੇ ਉੱਪਰਲੀਆਂ ਚੇਅਰਾਂ ਤੇ। ਤਾਂ ਤੁਸੀਂ ਦੇਖਿਆ ਹੋਣਾ ਕਿਸੇ ਨੂੰ ਇਹ ਨਹੀਂ ਸੀ ਮੈਂ ਉੱਪਰ ਬੈਠਾ, ਅਸੀਂ ਫੜ ਫੜ ਕੇ ਬਿਠਾਇਆ। ਆਂਟੀ ਨਾਲ ਸੀ, ਅਸੀਂ ਉਹਨਾਂ ਨੂੰ ਬਿਠਾ ਦੇ ਕਿ ਤੁਸੀਂ ਤਾਂ ਬੈਠ ਜਾਓ ਹਨਾ, ਤਾਂ ਜਾਂ ਸਾਡੇ ਕੁਝ ਫੈਮਿਲੀ ਫਰੈਂਡ ਸੀ, ਐਡਵੋਕੇਟਸ ਆਏ ਹੋਏ ਸੀ, ਉਹ ਬੈਠ ਗਏ। ਤਾਂ ਕਿਉਂਕਿ ਇਹਨਾਂ ਨੂੰ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਹੀ ਪਤਾ ਲੱਗ ਗਿਆ ਸੀ ਹਨਾ, ਮੈਨੂੰ ਲੱਗਦਾ ਕਾਫੀ ਸਾਰੀ ਇੰਡਸਟਰੀ ਨੂੰ ਵੀ ਪਤਾ ਸੀ ਵੀ ਫਿਲਮ ਕੀ ਬਣੀ ਹੈ। ਤਾਂ ਹਮੇਸ਼ਾ ਮੈਂ ਕਹਿੰਦਾ ਹੁੰਦਾ ਸੀ, ਇਹ ਵੀ ਸਾਰੇ ਕਹਿੰਦੇ ਸੀ ਕਿ ਯਾਰ ਸਾਡਾ ਕੰਮ ਹੋਇਆ ਹੈਗਾ, as a director, as a writer, as a actor, ਇਹਨਾਂ ਨੂੰ ਵੀ ਫਿਲਮਾਂ ਆਫਰ ਹੋ ਰਹੀਆਂ ਨੇ, ਇਹਨਾਂ ਨੂੰ ਵੀ ਹੋ ਰਹੀਆਂ। ਮੈਨੂੰ ਵੀ ਅੱਜ ਤੋਂ ਦੋ ਮਹੀਨੇ ਪਹਿਲਾਂ ਹੀ ਫਿਲਮਾਂ ਆਫਰ ਹੋ ਰਹੀਆਂ ਸੀ ਬਈ ਆਪਾਂ ਫਿਲਮ ਕਰਨੀ ਹੈ ਅੱਗੇ। ਪਰ ਸੱਚ ਜਾਣਿਓ, ਨਾ ਮੈਂ ਕੋਈ ਮੀਟਿੰਗ ਕੀਤੀ, ਨਾ ਮੈਂ ਕਰ ਰਿਹਾ, ਕਿਉਂਕਿ ਮੇਰਾ ਸਾਰਾ ਧਿਆਨ ਫੋਕਸ ਇਹਦੇ ਤੇ ਆ ਵੀ ਜਿਹੜੇ ਸਾਡੇ ਪ੍ਰੋਡਿਊਸਰ ਦੇ ਪੈਸੇ ਲੱਗੇ ਨੇ ਉਹਨਾਂ ਦੀ ਕਿੰਨੀ ਰਿਕਵਰੀ ਹੋ ਸਕਦੀ, ਕਿਵੇਂ ਹੋ ਸਕਦੀ ਆ। ਔਰ ਉਹਦੇ ਵਾਸਤੇ ਸਾਰੇ ਹੀ ਤਤਪਰ ਆ ਹਨਾ, ਤਨਵੀਰ ਬੰਬੇ ਨਹੀਂ ਜਾ ਰਿਹਾ, ਸਾਰੇ ਇੱਥੇ ਖੜੇ ਨੇ, ਸਾਰੀ ਟੀਮ ਬਾਕੀ ਹੈ ਨਾ। ਤਾਂ ਅਸੀਂ ਹੱਲਾ ਬੋਲਾਂਗੇ ਹਨਾ, ਰਿਕੁਐਸਟ ਕਰਾਂਗੇ ਪਹਿਲਾਂ, ਤਾਂ ਫਿਰ ਐਜੀਟੇਸ਼ਨਾਂ ਲੜਦੇ ਆਏ ਆ, ਮਾਲਵੇ ਦੇ ਆ, ਲੜਾਂਗੇ ਹਨਾ। ਤਾਂ ਇੰਡਸਟਰੀ ਨੇ ਸਾਥ ਵੀ ਬਹੁਤ ਦਿੱਤਾ ਸਾਡਾ, ਜਿਨ੍ਹਾਂ ਨੇ ਸਾਥ ਦਿੱਤਾ thank you. ਤਾਂ ਦੂਜਿਆਂ ਦੇ ਦਰਵਾਜ਼ਿਆਂ ਤੱਕ ਜਾਵਾਂਗੇ ਹਨਾ, ਤਾਂ ਦੇਖਦੇ ਹਾਂ ਕੀ ਹੁੰਦਾ ਆਉਂਦੇ ਦਿਨਾਂ 'ਚ, ਜਿਹੋ ਜਿਹੇ ਹਾਲਾਤ ਬਣਨਗੇ ਲੜਾਂਗੇ, ਪਰ ਕਿਉਂਕਿ ਦੀਪ ਵੀ ਅਸੀਂ ਆ, ਗੁਰਦੀਪ ਵੀ ਅਸੀਂ ਆ ਹਨਾ, ਤਾਂ ਮੈਨੂੰ ਲੱਗਦਾ ਅਸੀਂ ਮਰ ਸਕਦੇ ਹਾਂ, ਹਾਰ ਨਹੀਂ ਸਕਦੇ।
Thank you. ਤੁਹਾਡੀ ਸਾਰਿਆਂ ਦੀ ਲੋੜ ਆ ਸਾਥ ਦਿਓ। ਘੱਟੋ ਘੱਟ ਸਾਡੀ ਇੱਕੋ ਹੀ ਲੜਾਈ ਆ ਕਿ ਸਾਨੂੰ ਪੰਜ ਚਾਰ ਦਿਨ ਵਾਸਤੇ ਜਿਹੜੀ ਇਹ ਵੱਡੀ ਟਰਾਈ ਸਿਟੀ ਬੋਲਦੇ ਤੁਸੀਂ ਇਹਨੂੰ, ਟਰਾਈ ਸਿਟੀ ਐਡੀ ਰੁੱਖੀ ਨਾ ਹੋਵੇ, ਹਨਾ, ਐਡੀ ਜਿਵੇਂ ਕਹ ਲਈ ਪੱਥਰ ਦਿਲ ਨਾ ਬਣੇ। ਆਪਦੇ ਜਵਾਕਾਂ ਬੱਚਿਆਂ ਦੀ ਫਿਲਮ ਨੂੰ ਇੱਕ ਇੱਕ ਸੀ ਜਿਹੜਾ ਸ਼ੋਅ ਆ ਉਹ ਘੱਟੋ ਘੱਟ ਪ੍ਰਾਈਮ ਸ਼ੋਅ ਇੱਕ ਇੱਕ ਜ਼ਰੂਰ ਦੇ ਦਿਓ, ਹਨਾ। ਜਦੋਂ ਅੱਗੇ ਕੋਈ ਹੋਰ ਫਿਲਮਾਂ ਆਉਣਗੀਆਂ, ਅਗਰ ਇਸ ਫਿਲਮ ਦਰਸ਼ਕ ਨਹੀਂ ਹੋਣਗੇ ਤਾਂ ਉਹ ਉਤਾਰ ਦੇਣ ਮੈਂ। ਘੱਟੋ ਘੱਟ ਦਰਸ਼ਕ ਜਿਹੜਾ ਕੰਮ ਧੰਦੇ ਵਾਲਾ ਬੰਦਾ ਯਾਰ, ਉਹ ਸਵੇਰੇ ਨੌਂ ਵਜੇ ਜਾਂ ਰਾਤ ਨੂੰ ਗਿਆਰਾਂ ਵਜੇ ਨਹੀਂ ਫਿਲਮ ਦੇਖ ਸਕਦਾ। ਇਹ ਬਹੁਤ ਧੱਕਾ ਹੈ ਨਾ। Thank you ਸਾਰਿਆਂ ਦਾ, ਬਸ ਆਹੀ ਰਿਕੁਐਸਟ ਆ ਸਾਡੀ।
ਹੈਪੀ ਜੀ, ਕਿਸ ਸਵਾਲ ਹੈ? ਪਹਿਲਾਂ ਤੁਸੀਂ ਐਂ ਦੱਸੋ, ਪਹਿਲਾਂ ਪੰਜਾਬ ਤੋਂ ਮੈਂ ਤਾਂ ਤੁਹਾਨੂੰ ਰਾਜ ਕਪੂਰ ਸ਼ੋਅ ਨੂੰ ਸੇਮ ਟੂ you. ਔਰ ਇੱਕ ਇੱਕ ਡਾਇਲੋਗ ਔਰ ਡਾਇਰੈਕਟਰ ਸਾਹਿਬ ਦੀ ਕਿੰਨੀ ਮਿਹਨਤ ਹੈ, ਕਿੰਨੇ ਸੁੰਦਰ ਹੋਏ ਕਲਾਕਾਰ ਨੇ। ਜੋ ਮੈਂ ਦੇਖਿਆ ਨੁੱਕੜ ਉਹਦਾ ਕੀਤਾ, ਉੱਥੇ ਕਿੰਨਾ ਕੁਛ ਕੀਤਾ, ਕਿੰਨੀ ਮਿਹਨਤ ਕੀਤੀ ਹੈ। ਮੇਰੇ ਖਿਆਲ ਦੇ ਸਾਰੇ ਸਾਲ ਦੀ ਸਭ ਤੋਂ ਬੈਸਟ ਫਿਲਮ। ਤੁਸੀਂ ਦੂਸਰਾ ਵੀ ਨਾ ਹੈਗਾ ਭਾਰੋ ਨੇ ਅਨਾਉਂਸਮੈਂਟ ਕਰ ਦਿਓ, ਇਹ ਸੁਪਰ ਡੁਪਰ ਹਿੱਟ ਜਾਣੀ।
Thank you, thank you.
ਔਰ ਰੀਅਲ ਸਟੋਰੀ ਮੇਰੇ ਖਿਆਲ 'ਚ
ਆਜੋ ਅੱਗੇ ਆਜੋ ਮਾੜਾ ਜਿਹਾ।
ਉੱਤੇ
ਇਹ ਸਾਡੇ ਪ੍ਰੋਡਿਊਸਰ ਨੇ ਜੀ ਆਸ਼ੂ ਨਹੀਂ, ਕਿਉਂਕਿ ਜ਼ਿਆਦਾਤਰ ਪ੍ਰੋਡਿਊਸਰ ਪਿੱਛੇ ਹੀ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਮੀਡੀਆ ਨਾਲ ਉਹਨਾਂ ਨੂੰ ਹੁੰਦਾ ਵੀ ਐਕਟਰ ਗੱਲ ਕਰ ਰਿਹਾ, ਡਾਇਰੈਕਟਰ ਗੱਲ ਕਰ ਰਿਹਾ। ਤੇ ਮੈਨੂੰ ਲੱਗਦਾ ਵੀ ਬਹੁਤ ਦਲੇਰੀ ਵਾਲਾ ਕੰਮ। ਸਾਰੇ ਪ੍ਰੋਡਿਊਸਰ ਆ ਜਾਓ ਪਲੀਜ਼।
ਇਹਨਾਂ ਨੂੰ ਪੈਸਾ ਜੀ
ਹਾਂ, ਇਹਨਾਂ ਨੇ ਆਪਣੀ ਸਾਰੀ ਹੱਕ ਸੱਚ ਦੀ ਸਾਰੀ ਕਮਾਈ ਆ ਜਿਹੜੀ ਇਸ ਫਿਲਮ ਤੇ ਲਾਈ ਹੋਈ ਆ।
ਬਹੁਤ ਵਧੀਆ ਫਿਲਮ।
ਤੇ ਸਭ ਤੋਂ ਵੱਡੀ ਗੱਲ, ਪਹਿਲੀ ਵਾਰ ਇਹ ਪ੍ਰੋਡਿਊਸਰ ਨੇ, ਪਰ ਇਹਦੇ ਬਾਵਜੂਦ ਬਹੁਤ ਪ੍ਰੋਫੈਸ਼ਨਲ ਨੇ। ਤਾਂ ਇਹ ਉਹ ਪ੍ਰੋਡਿਊਸਰ ਨੇ ਜਿਨ੍ਹਾਂ ਨੇ ਕਦੇ ਡਾਇਰੈਕਟਰ ਦੇ ਕੰਮ 'ਚ ਦਖਲਅੰਦਾਜ਼ੀ ਨਹੀਂ ਕੀਤੀ, ਕਿਸੇ ਪਾਰਟ 'ਚ ਦਖਲਅੰਦਾਜ਼ੀ ਨਹੀਂ, ਕੋਈ ਸਟਾਰ ਕਾਸਟ ਨਾਲ ਨਹੀਂ ਸੀ ਇਹਨਾਂ ਨੂੰ। ਇਹ ਕਹਿੰਦੇ ਜਿਵੇਂ ਤੁਹਾਨੂੰ ਚੰਗਾ ਲੱਗਦਾ, ਤਾਂ ਹੀ ਉਹ ਸਾਰੇ ਕਿਰਦਾਰਾਂ ਮੁਤਾਬਕ ਐਕਟਰ ਚੁਣੇ, ਤੇ ਨਹੀਂ ਤਾਂ ਪ੍ਰੋਡਿਊਸਰਾਂ ਦੀਆਂ ਆਪਦੀਆਂ ਨੀਅਤਾਂ ਕੁਛ ਹੋਰ ਹੁੰਦੀਆਂ ਨੇ, ਇਰਾਦੇ ਕੁਛ ਹੋਰ ਹੁੰਦੇ ਨੇ, ਤਾਂ ਕਾਸਟ ਜਿਹੜੀ ਉਹ ਪਰਫੈਕਟ ਹੁੰਦੀ ਨਹੀਂ ਕਦੇ, ਹਨਾ। ਤਾਂ ਮੈਨੂੰ ਲੱਗਦਾ ਵੀ ਇਹਨਾਂ ਵਾਸਤੇ ਵੀ ਤਾੜੀਆਂ ਸਾਰਿਆਂ ਵਾਸਤੇ। ਸੁਨੀਲ ਬਾਂਸਲ ਜੀ, ਆਸ਼ੂ, ਸ਼ੇਫਾਲੀ, ਤਾਂ ਟੀਟੂ ਪ੍ਰਾਪਤੀ ਪਿੱਛੇ ਖੜੇ ਨੇ, ਤਾਂ ਬੈਕ ਦੀ ਕੈਮਰਾ ਕੰਮ ਕਰ ਰਹੇ ਨੇ ਸਾਰੇ, ਹਨਾ। ਤਾਂ ਈਪੀ ਸਾਡੇ ਛੋਟੇ ਪਰਿਵਾਰੀ ਜੀ, ਹਾਂ, thank you ਤੁਹਾਡਾ ਸਾਰਿਆਂ ਦਾ ਆਉਣ ਵਾਸਤੇ। ਬਸ ਤੁਸੀਂ ਸਾਥ ਦਿਓ, ਇਹ ਗੱਲ ਲੋਕਾਂ ਤੱਕ ਪਹੁੰਚਾਓ।
ਬਾਕੀਆਂ ਦਾ ਪਤਾ ਨਹੀਂ, ਮੈਂ ਤਾਂ ਤਿੰਨ ਵਾਰੀ ਹੋਰ ਲਿਖੀ ਹੈ।
ਵਾਹ ਵਾਹ, ਵਧੀਆ ਹੀ ਚਾਹੀਦਾ। ਹਾਂ, ਆ ਜਾਓ, ਕਰ ਲਓ। ਇੱਕ ਮਿੰਟ।
ਤੇ ਇੱਕ ਨਾ ਮੈਂ ਗੱਲ ਕਹਿਣਾ ਚਾਹੁੰਦੀ ਹਾਂ, ਬਿਲਕੁਲ ਬਾਇਸ ਨਾ ਹੋ ਕੇ ਕਿ ਮੈਂ ਫਿਲਮ 'ਚ ਸੀਗੀ, ਮੈਂ ਇਹਦਾ ਪਾਰਟ ਸੀਗੀ। ਮਤਲਬ ਪਾਵਰ ਸਾਰਿਆਂ ਨੇ ਦਿਖਾਈ ਹੈ, ਹੈਨਾ, ਅੱਜ ਤੱਕ ਮੂਵੀਜ਼ ਦੇ ਵਿੱਚ ਪਾਵਰ ਨੂੰ ਕਿਵੇਂ ਯੂਜ਼ ਕਰਨਾ ਆ, ਹੈਨਾ, ਤੇ ਉਹਦਾ ਯੂਜ਼ ਕਿਵੇਂ ਕਰਨਾ, ਜਿਵੇਂ ਸਾਨੂੰ ਸਾਡੇ ਗੁਰੂਆਂ ਨੇ ਦਿਖਾਇਆ ਸੀਗਾ ਕਿ ਪਾਵਰ ਸ਼ਸਤਰ ਚੁੱਕਣੇ ਹੈ ਤੇ ਕਦੋਂ ਚੁੱਕਣੇ ਹੈ ਤੇ ਕਿਵੇਂ ਚੁੱਕਣੇ ਹੈ।
ਠੀਕ ਹੈ, ਇੱਥੇ ਕੁਝ ਮਤਲਬ ਸਾਡੇ ਆਸ-ਪਾਸ ਕੁਝ ਮਰੇ ਹੋਏ ਲੋਕ ਨੇ ਜਿਹੜੇ ਸਾਡੇ ਵਰਗੇ ਜਿਉਂਦਿਆਂ ਨੂੰ ਆਪਣੇ ਵਰਗਾ ਮਰੇ ਹੋਏ ਬਣਾਉਣਾ ਚਾਹੁੰਦੇ ਆ, ਹੈਨਾ? ਤੇ ਉਹਨਾਂ ਵਾਸਤੇ ਉਹਨਾਂ ਨੂੰ ਆਪਣਾ ਜਿਉਣਾ, ਸਾਡੀ ਹੋਂਦ ਦਿਖਾਉਣ ਵਾਸਤੇ ਕਈ ਵਾਰ ਹਾਕੀ ਵੀ ਚੁੱਕਣੀ ਪੈਂਦੀ ਹੈ। ਤੇ ਉਹ ਜ਼ਿੰਦਾ ਹੈ ਤੇ ਜ਼ਿੰਦਾ ਦਿਖਣਾ ਜ਼ਰੂਰੀ, ਉਹ ਇਸ ਮੂਵੀ ਨੇ ਬਾਖੂਬੀ ਦਿਖਾਇਆ ਹੈ। ਤੇ ਸਾਰਿਆਂ ਨੂੰ ਮੈਂ ਵੀ ਦਰਖਾਸਤ ਕਰਾਂਗੀ, ਜ਼ਰੂਰ ਇੱਕ ਵਾਰੀ ਤੇ ਵੇਖਣੀ ਚਾਹੀਦੀ ਹੈ ਨਾ। ਜੇ ਮਤਲਬ ਬੁਰਾ ਵੀ ਕਹਿਣਾ ਹੈ, ਕੁਝ ਵੀ ਕਹਿਣਾ, ਚੰਗੇ ਕ੍ਰਿਟਿਕਸ ਤੇ ਬਣੋ ਤੇ ਇੱਕ ਵਾਰੀ ਜ਼ਰੂਰ ਵੇਖੋ, ਜ਼ਰੂਰ ਵੇਖੋ।
ਮੈਂ ਦੋ ਗੱਲਾਂ ਕਹੂੰਗਾ। ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਸਾਡੀ ਕਾਨਫਰੰਸ ਆ, ਇਹ ਸਿਰਫ ਕਾਨਫਰੰਸ ਨਹੀਂ ਆ, ਇਹ ਸਾਡੇ ਵੱਲੋਂ ਸਾਰੇ ਪੰਜਾਬ ਨੂੰ ਇੱਕ ਵੰਗਾਰ ਆ, ਇੱਕ ਵੰਗਾਰ ਆ ਉਸ ਖਾਲਸ ਪੰਜਾਬ ਨੂੰ, ਉਹ ਜਿਹੜੀ ਖਾਲਸ ਪੰਜਾਬੀ ਦੇ ਵਿੱਚ ਸਪਿਰਿਟ ਆ, ਜਿਹੜੀ ਹਮੇਸ਼ਾ ਐਕਸਪੈਰੀਮੈਂਟ ਕਰਨ ਲਈ ਇਹ ਜਿਹੜੀ ਸਪੇਸ ਆ ਪੰਜਾਬ ਦੀ ਧਰਤੀ ਤਿਆਰ ਰਹਿੰਦੀ ਆ। ਜਿਵੇਂ ਪੋਲਿਟਿਕਸ ਦੇ ਵਿੱਚ ਵੀ ਵੇਖਿਆ ਕਿਵੇਂ ਮਿੰਟ ਦੇ ਮਿੰਟ ਸਰਕਾਰਾਂ ਬਦਲਦੀਆਂ ਨੇ। ਸੋ ਸਾਡੀ ਉਹ ਸਿੱਧੀ ਤੁਹਾਡੇ ਜ਼ਰੀਏ ਸਾਰੇ ਪੰਜਾਬ ਨੂੰ ਵੰਗਾਰ ਆ ਕਿ ਅਸੀਂ ਤੁਹਾਡੇ ਆਪਣੇ ਭਰਾ ਭੈਣ ਇੱਕ ਬੜੀ ਖਾਲਸ ਚੀਜ਼, ਇਸ ਧਰਤੀ ਦਾ ਬੜਾ ਹੀ ਸੋਹਣਾ, ਬੜਾ ਹੀ ਐਕਸਟ੍ਰੀਮ ਦਾ ਤੇ ਬੜਾ ਸਿਖਰ ਦਾ ਰੰਗ ਲੈ ਕੇ ਤੁਹਾਡੇ ਸਾਹਮਣੇ ਆਏ ਆ, ਤੇ ਤੁਸੀਂ ਆਓ ਤੇ ਆਪਾਂ ਇਕੱਠੇ ਹੋ ਕੇ ਇਸ ਰੰਗ ਨੂੰ ਮਾਣੀਏ। ਤੇ ਦੂਜੀ ਗੱਲ, ਉਹਨਾਂ ਵਾਸਤੇ ਜਿਹੜੇ ਸਾਡੇ ਰੁਕਾਵਟਾਂ ਬਣ ਰਹੇ ਨੇ, ਤੁਸੀਂ ਸਾਰਿਆਂ ਨੇ ਉਹ ਵਹਿੰਦਾ ਦਰਿਆ ਵੇਖਿਆ ਨਾ, ਤੇ ਜਦੋਂ ਦਰਿਆ ਆਪਣੇ ਪੂਰੇ ਸਿਖਰ ਤੇ ਵਹਿੰਦਾ ਆ, ਵਿੱਚ ਮਿੱਟੀ ਵੀ ਖੜਦੀ ਆ, ਪੱਥਰ ਵੀ ਆਉਂਦੇ ਆ, ਪਰ ਕਦੇ ਦਰਿਆ ਰੁਕਦਾ ਨਹੀਂ ਆ। ਸੋ ਉਹਨਾਂ ਰੋਕਣ ਵਾਲਿਆਂ ਦੀ ਔਕਾਤ ਉਹ ਸਿਰਫ ਮਿੱਟੀ ਦੀ ਆ ਕਿ ਮਿੱਟੀ ਕਿੰਨਾ ਚਿਰ ਰੋਕੂਗੀ, ਪਾਣੀ ਆਖਰ ਪਾਣੀ ਹੈ। ਸੋ ਅਸੀਂ ਤੇ ਵਹਿ ਹੀ ਜਾਣਾ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਸਾਰਾ ਪੰਜਾਬ ਸਾਡਾ ਇਸ ਦਰਿਆ ਦੇ ਨਾਲ ਇਕੱਠੇ ਵਹੀਏ। ਸੋ ਸਾਡੀ ਇਹ ਵੰਗਾਰ ਆ। Thank you.
ਅਹ ਅਵਤਾਰ ਪਾਸ਼ ਹੈ, ਇਨਕਲਾਬੀ ਕਵੀ ਹੈ, ਉਹ ਲਿਖਦਾ ਹੈ ਕਿ ਤੂਫਾਨਾਂ ਨੇ ਕਦੇ ਮਾਤ ਨਹੀਂ ਖਾਧੀ, ਤੁਹਾਡੇ ਸ਼ਾਮਿਆਨੇ ਅੱਜ ਵੀ ਡਿੱਗੇ ਤੇ ਭਲਕ ਵੀ ਡਿੱਗੇ। ਔਰ ਮੈਂ ਇਹ ਸਮਝਦਾ ਡਾਇਰੈਕਟਰ ਸਾਹਿਬ, ਪ੍ਰੋਡਿਊਸਰ ਸਾਹਿਬਾਨ, ਤਹਿਜੀਬ ਫਿਲਮ ਵਾਲੇ ਬਾਈ ਦੀਪੀ ਹੋਰੀ, ਇਹਨਾਂ ਨੇ ਜਿਹੜੀ ਫਿਲਮ ਬਣਾਈ ਆ ਉਹ ਬਿਜ਼ਨਸ ਮਾਈਂਡ ਤੋਂ ਫਿਲਮ ਨਹੀਂ ਬਣਾਈ, ਇਹਨਾਂ ਨੇ ਫਿਲਮ ਬਣਾਈ ਹੈ। ਐਕਚੁਅਲ ਐਕਚੁਅਲ ਚ ਫਿਲਮ ਹੁੰਦੀ ਕੀ ਹੈ ਔਰ ਜਿਹੜਾ ਕਲਾ ਦਾ ਅਸਲ ਨਮੂਨਾ ਪੇਸ਼ ਕੀਤਾ ਤੁਹਾਡੇ ਸਾਹਮਣੇ। ਔਰ ਮੈਂ ਜਿਹੜਾ ਤੁਸੀਂ ਫਿਲਮ ਦੇ ਵਿੱਚ ਦੇਖਿਆ ਕਿ ਜਿਹੜੀ ਜਵਾਨੀ ਹੈ ਜਦੋਂ ਆਪਣੇ ਰੌ ਚ ਆਉਂਦੀ ਹੈ, ਉਹ ਸਭ ਕੁਝ ਪਲਟ ਕੇ ਰੱਖ ਦਿੰਦੀ ਹੈ। ਉਹ ਕਰਤਾਰ ਸਰਾਭੇ ਨੇ ਵੀ ਕੀਤਾ, ਭਗਤ ਸਿੰਘ ਹੋਰਾਂ ਨੇ ਵੀ ਕੀਤਾ, ਉਹਦੇ ਸਾਥੀਆਂ ਨੇ ਵੀ ਕੀਤਾ। ਔਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਕਲਾ ਦੇ ਪੱਧਰ ਨੂੰ ਸਮਝਦੇ ਨਹੀਂ ਹੈਗੇ ਬੰਦੇ, ਜਿਨ੍ਹਾਂ ਨੇ ਕਲਾ ਨੂੰ ਹਲੇ ਪੂਰੀ ਤਰ੍ਹਾਂ ਸਮਝਿਆ ਨਹੀਂ ਹੈਗਾ ਕਿ ਕਲਾ ਦਾ ਅਸਲ ਰੂਪ ਹੁੰਦਾ ਕੀ ਹੈ, ਉਹਨਾਂ ਨੂੰ ਇਹ ਲੱਗਦਾ ਕਿ ਸ਼ੀਸ਼ੇ ਟੁੱਟ ਰਹੇ ਆ। ਉਹ ਸ਼ੀਸ਼ੇ ਨਹੀਂ ਟੁੱਟ ਰਹੇ, ਉਹ ਗੰਦੀ ਰਾਜਨੀਤੀ ਦੇ ਮਹਿਲ ਟੁੱਟ ਰਹੇ ਆ। ਔਰ ਹੈਪੀ ਵੀਰੇ ਦਾ, ਪ੍ਰੋਡਿਊਸਰ ਸਾਹਿਬਾਨ ਦਾ, ਤਹਿਜ਼ੀਬ ਫਿਲਮ ਵਾਲੇ ਸਾਥੀਆਂ ਦਾ, ਅਸੀਂ ਸਾਡੀ ਇਹ ਆਖਰੀ ਤੇ ਲਾਸਟ ਫਿਲਮ ਨਹੀਂ ਹੈਗੀ, ਪਰ ਇਮਾਨਦਾਰੀ ਨਾਲ ਕਹਿ ਰਹੇ ਹਾਂ ਕਿ ਅਸੀਂ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਵੀਰੇ। ਲਵ you, ਤੁਸੀਂ ਤੁਸੀਂ ਸਾਨੂੰ ਯਾਰ ਮੌਕਾ ਦਿੱਤਾ। Thank you sir, thank you.
ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਗੱਲਾਂ ਸਾਰੀਆਂ ਹੋ ਗਈਆਂ ਨੇ, ਸਾਰਿਆਂ ਨੇ ਸਭ ਕੁਝ ਕਹਿ ਦਿੱਤਾ ਵੀ ਹੁਣ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈਗਾ ਐਕਚੁਅਲ 'ਚ ਤੁਹਾਡਾ ਮੀਡੀਆ ਦਾ। ਤੁਸੀਂ ਇਹ ਚੀਜ਼ ਨੂੰ ਕਿਵੇਂ ਹੁਣ ਪੇਸ਼ ਕਰਦੇ ਹੋ ਸੋਸ਼ਲ ਮੀਡੀਆ ਤੇ, ਕਿਵੇਂ ਇਹਨੂੰ ਤੁਸੀਂ ਦਿਖਾਉਂਦੇ ਹੋ, ਲੋਕਾਂ ਤੱਕ ਕਿਵੇਂ ਪਹੁੰਚਾਉਂਦੇ ਹੋ ਤੁਸੀਂ ਆਪ। ਤੁਹਾਨੂੰ ਦਿਖਾਉਣ ਦਾ ਮਤਲਬ ਹੀ ਇਹੀ ਸੀ ਜਦੋਂ ਆਪਾਂ ਡਿਸਾਈਡ ਕੀਤਾ ਬਾਈ ਹੁਣ ਵੀ ਯਾਰ ਆਪਾਂ ਮਿਹਨਤ ਕੀਤੀ ਤੇ ਆਪਾਂ ਦਿਖਾਣੇ, ਬਾਕੀ ਹੁਣ ਆਪ ਹੀ ਪਤਾ ਲੱਗ ਜਾਣਾ। ਆਪਾਂ ਕੋਈ ਲੁਕਾ ਕੇ ਰੱਖਣਾ ਨਹੀਂ ਵੀ ਆਪਾਂ ਕਵਾਂਗੇ ਤੁਹਾਨੂੰ ਵੀ ਤੁਸੀਂ ਇਹ ਕੱਟ ਕੇ ਆਹ ਲਾ ਦਿਓ ਜੀ, ਇਹ ਕਵਰ ਕਰ ਲਿਓ। ਆਪਾਂ ਤਾਂ ਸ਼ਰੇਆਮ ਕਹਿੰਦੇ ਤੁਸੀਂ ਦੇਖੀ ਹੈ, ਜੋ ਤੁਹਾਨੂੰ ਐਗਜ਼ੈਕਟ ਫੀਲ ਆਈ ਹੈ, ਤੁਹਾਡੇ ਅੰਦਰ ਜੋ ਚੱਲਿਆ, ਤੁਸੀਂ ਉਹੀ ਲਿਖ ਦਿਓ, ਉਹੀ ਛਾਪ ਦਿਓ। ਸਾਨੂੰ ਇੰਨਾ ਕੀ ਚਾਹੀਦਾ, ਸਾਡੀ ਮਿਹਨਤ ਜਿਹੜੇ ਲੈਵਲ ਤੇ ਆਪਾਂ ਕੀਤੀ ਹੈ ਉਸ ਲੈਵਲ ਤੇ ਤੁਸੀਂ ਅੱਗੇ ਲੈ ਕੇ ਆਓ, ਬਾਕੀ ਪਰਮਾਤਮਾ ਕਿਰਪਾ ਕਰੇ, ਲੋਕ ਆਪਣੇ ਆਪ ਹੀ ਆਉਣ। Thank you.
ਹਾਂਜੀ, ਕਵੀ ਵੀਰੇ ਬੋਲੋ।
ਕਵੀ ਭਾਜੀ, ਥੋੜਾ ਜਿਹਾ ਪਲੀਜ਼ ਐਨਰਜੀ ਲੈ ਕੇ ਬੋਲੋ।
ਹਾਂਜੀ, ਪਲੀਜ਼।
ਮੈਂ ਉਹੀ ਕਹੂੰਗਾ ਵੀ ਅਸੀਂ ਫਿਲਮ ਬਣਾਈ ਹੈ ਤੇ ਉਹ ਫਿਲਮ ਲੋਕਾਂ ਤੱਕ ਪਹੁੰਚ ਪਹੁੰਚ ਲੈਣ ਤੋਂ ਅਸੀਂ ਬਹੁਤ ਕੌਨਫੀਡੈਂਟ ਹਾਂ ਫਿਲਮ ਨੂੰ ਲੈ ਕੇ। ਜਿੰਨਾ ਲੋਕਾਂ ਨੇ ਵੇਖੀ ਹੈ, ਉਹਨਾਂ ਨੇ ਲਿਖਿਆ ਫਿਲਮ ਬਾਰੇ ਜਾਂ ਗੱਲਾਂ ਕੀਤੀਆਂ, ਸਾਡੀ ਵਾਲਸ ਤੇ ਪਈਆਂ, ਤੁਸੀਂ ਉਹ ਚੈੱਕ ਕਰ ਲਿਓ ਜੇ ਕਿਸੇ ਤੱਕ ਫਿਲਮ ਨਹੀਂ ਪਹੁੰਚੀ। ਬਸ ਫਿਲਮ ਜ਼ਰੂਰ ਵੇਖੋ। ਆਪਾਂ ਬਹੁਤ ਵੱਡੀਆਂ ਗੱਲਾਂ ਕਰਦੇ ਹਾਂ ਆਪਾਂ ਸਾਰੇ ਕਿ ਚੰਗਾ ਚੰਗਾ ਸਿਨੇਮਾ ਨਹੀਂ ਬਣ ਰਿਹਾ, ਆਪਾਂ ਸਾਰੇ ਹੀ, ਮੈਂ ਵੀ ਉਹਦਾ ਪਾਰਟ ਹਾਂ।
ਤੁਹਾਡੇ
ਤੇ ਜੇ ਹੁਣ ਚੰਗਾ ਸਿਨੇਮਾ ਬਣਿਆ ਤੇ ਮੈਨੂੰ ਲੱਗਦਾ ਪਲੀਜ਼ ਉਹਨੂੰ ਵੇਖੋ ਤਾਂ ਜੋ ਅੱਗੇ ਬਣੇ। ਜੇ ਪੰਜਾਬੀ ਸਿਨੇਮਾ ਨੂੰ ਮਿਊਜ਼ਿਕ ਦੀ ਤਰ੍ਹਾਂ ਅੱਗੇ ਵੇਖਣਾ ਤਾਂ ਇਦਾਂ ਦਾ ਸਿਨੇਮਾ ਸਪੋਰਟ ਕਰਨਾ ਪੈਣਾ ਹੈ। ਤੇ ਜੇ ਕਰੋਗੇ ਤਾਂ ਅਸੀਂ ਜਿੰਦੇ ਰਵਾਂਗੇ, ਨਾ ਕਰੋਗੇ ਤਾਂ ਇੱਕ ਫਿਲਮ ਬਣੀ ਆ, ਨਹੀਂ ਤੇ ਜੋ ਬਣ ਰਿਹਾ ਉਹ ਬਣਦਾ ਹੀ ਰਹੂ।
ਕਲਾ ਮਰੀ ਹੈ ਕਦੇ? ਤੂਫਾਨਾਂ ਨੇ ਮਾਰ ਖਾਧੀ ਹੈ ਕਦੇ?
ਨਹੀਂ ਨਹੀਂ, ਉਹ ਤਾਂ ਨਹੀਂ, ਮੈਨੂੰ ਮੈਨੂੰ ਯਕੀਨ।
ਬਾਬਾ ਜੀ ਕਹਿੰਦੇ ਕਿ ਇਹ ਸੋਚਣ।
ਇੱਕ ਮਿੰਟ, ਮੈਂ ਕੁਝ ਕਹਿਣਾ ਚਾਹੁੰਦਾ ਹਾਂ। ਦੇਖੋ, ਸਾਰੇ ਬੰਦਿਆਂ ਨੇ ਸਾਰੀਆਂ ਗੱਲਾਂ ਕੀਤੀਆਂ ਤੇ ਅਸੀਂ ਇਸ ਲਾਈਨ ਦੇ ਵਿੱਚ ਬਹੁਤ ਨਵੇਂ ਸੀਗੇ। ਨਾ ਤਾਂ ਅਸੀਂ ਪਹਿਲਾਂ ਪ੍ਰੋਡਿਊਸਰ ਸੀਗੇ, ਨਾ ਅਸੀਂ ਅੱਜ ਪ੍ਰੋਡਿਊਸਰ ਹਾਂ। ਬਹੁਤ ਵਾਰੀ ਮੈਂ ਇਹ ਗੱਲ ਕਹੀ ਹੈ ਕਿ ਇਹ ਫਿਲਮ ਅਸੀਂ ਨਹੀਂ, ਲੋਕਾਂ ਨੇ ਨਹੀਂ ਬਣਾਈ ਹੈਗੀ। ਇਹ ਫਿਲਮ ਤਾਂ ਉੱਪਰੋਂ ਹੀ ਉਤਰੀ ਹੈ, ਨਾ ਸਾਡੇ ਕੋਲ ਪੈਸੇ ਸੀਗੇ। ਆ ਆਸ਼ੂ ਵੀਰਾ ਹੈ ਸਾਡਾ, ਦੇਖੋ ਜਰਮਨੀ ਤੋਂ ਮੁੰਡਾ ਆਇਆ ਸੀਗਾ, ਹੈਪੀ ਵੀਰੇ ਦਾ ਬਹੁਤ ਪੁਰਾਣਾ ਦੋਸਤ ਹੈ ਜੀ। ਜਦੋਂ ਅਸੀਂ ਸਟਾਰਟ ਕੀਤੀ ਸੀ ਕਿ ਮੈਂ ਵੀਰੇ ਨੂੰ ਕਿਹਾ, ਮੈਂ ਕਿਹਾ ਪੰਜ ਲੱਖ ਰੁਪਈਆ ਹੈਗਾ ਵੀਰੇ, ਫਿਲਮ ਬਣ ਜੂਗੀ? ਇਹ ਕਹਿੰਦੇ ਇੱਕ ਹੁੱਕੀ ਪਾ, ਦੇਖਦੇ ਹਾਂ ਕੀ ਬਣਦਾ। ਉਦੋਂ ਬਾਅਦ ਸਾਨੂੰ ਨਹੀਂ ਪਤਾ ਜੀ ਕੀ ਹੋਇਆ। ਫਿਲਮ ਬਣ ਗਈ। ਜਦੋਂ ਅਸੀਂ ਸੋਚਿਆ ਦੋਨਾਂ ਭਰਾਵਾਂ ਨੇ ਕਿ ਆਪਾਂ ਕਿੱਥੇ ਪੈਸਾ ਲਗਾ ਰਹੇ ਹਾਂ, ਤਾਂ ਮੈਨੂੰ ਇਹ ਕਹਿਣ ਲੱਗੇ, ਕਹਿੰਦੇ ਵੀਰੇ ਚਿੰਤਾ ਨਾ ਕਰ, ਆਪਾਂ ਇੱਕ ਮੈਸੇਜ ਆਪਾਂ ਨੂੰ ਚੰਗਾ ਲੱਗਿਆ, ਇੱਕ ਵੀ ਯੂਥ ਦਾ ਬੰਦਾ ਸੁਧਰ ਜੇ, ਦਸ ਬੰਦੇ ਵੀ ਸੁਧਰ ਜਾਣ ਤਾਂ ਆਪਣੇ ਪੈਸੇ ਪੂਰੇ ਹੋ ਜਾਣਗੇ, ਪਰ ਉਹਦੇ ਵਾਸਤੇ ਲੋਕੀ ਸਿਨੇਮੇ ਤੱਕ ਤਾਂ ਆਉਣ, ਦੇਖ ਤਾਂ ਲੈਣ। ਸਾਡੇ ਪੈਸੇ ਦਾ ਸਾਨੂੰ ਕੋਈ ਦਰਦ ਨਹੀਂ ਹੈ ਜੀ, ਰੱਬ ਨੇ ਦਿੱਤਾ ਸੀਗਾ ਫਿਰ ਦੇ ਦੂਗਾ। ਪਾਰਟ ਟੂ ਵੀ ਬਣੂਗਾ, ਗੱਲ ਤਾਂ ਪੂਰੀ ਹੀ ਕਹਿ ਕੇ ਹਟਾਂਗੇ ਵੀਰੇ, ਤੁਹਾਡੇ ਨਾਲ ਖੜੇ ਆ ਵੀਰੇ, ਪੂਰੀ ਹੀ ਕਹਿ ਕੇ ਹਟਾਂਗੇ। ਕਹਿ ਵੀਰੇ ਕੁਛ।
ਬਸ ਜੀ, ਸਾਰਾ ਲੋਕਾਂ ਨੂੰ ਪਤਾ ਹੀ ਹੈ ਜੋ ਉਹਨਾਂ ਨੇ ਕਹਿਣਾ ਕਰ ਹੀ ਦੇਣਾ।